ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਦੀ SIT ਅੱਗੇ ਪੇਸ਼ੀ ਨਹੀਂ ਹੋਵੇਗੀ। ਅਠਾਰਾਂ ਜੂਨ ਲਈ ਮਜੀਠੀਆ ਨੂੰ SIT ਨੇ ਸੰਮਣ ਭੇਜਿਆ ਸੀ ਅਤੇ ਪੁੱਛਗਿੱਛ ਲਈ ਬੁਲਾਇਆ ਸੀ, ਪਰ ਹੁਣ ਖੁਦ SIT ਦੇ ਅਫਸਰਾਂ ਕਰਕੇ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਨਹੀਂ ਹੋਵੇਗੀ। ਕਿਹਾ ਗਿਆ ਕਿ SIT ਅਫਸਰ ਕੁਝ ਹੋਰ ਜ਼ਰੂਰੀ ਕੰਮਾਂ ਵਿੱਚ ਉਲਝੇ ਹੋਏ ਨੇ, ਅਜਿਹੇ 'ਚ ਮਜੀਠੀਆ ਦੀ SIT ਅੱਗੇ ਪੇਸ਼ੀ ਟਲ ਗਈ ਹੈ। SIT ਨੇ ਮਜੀਠੀਆ ਨੂੰ ਅਠਾਰਾਂ ਜੂਨ ਨੂੰ ਪੁੱਛਗਿੱਛ ਲਈ ਤਲਬ ਕੀਤਾ ਸੀ ਅਤੇ ਪਟਿਆਲਾ ਆਉਣਾ ਸੀ। ਹਾਲਾਂਕਿ ਇਸ ਤੋਂ ਪਹਿਲਾਂ ਕਈ ਵਾਰ ਜਾਂਚ ਟੀਮ ਮਜੀਠੀਆ ਤੋਂ ਪੁੱਛਗਿੱਛ ਕਰ ਚੁੱਕੀ ਹੈ। ਇਸ ਵਿਚਾਲੇ ਹੁਣ ਅਠਾਰਾਂ ਜੂਨ ਨੂੰ ਮੁੜ ਮਜੀਠੀਆ ਨੂੰ ਬੁਲਾਇਆ ਗਿਆ ਸੀ, ਪਰ ਫਿਲਹਾਲ ਇਹ ਪੇਸ਼ੀ ਹੁਣ ਟਲ ਗਈ ਹੈ। ਚੰਨੀ ਸਰਕਾਰ ਸਮੇਂ ਮਜੀਠੀਆ ਖਿਲਾਫ NDPS act ਤਹਿਤ ਕੇਸ ਦਰਜ ਹੋਇਆ ਸੀ। ਨਤੀਜਾ ਮਜੀਠੀਆ ਨੂੰ ਕਈ ਮਹੀਨੇ ਜੇਲ੍ਹ ਵਿੱਚ ਵੀ ਬਿਤਾਉਣੇ ਪਏ ਸੀ। ਅਖੀਰ ਹਾਈ ਕੋਰਟ ਤੋਂ ਜ਼ਮਾਨਤ ਮਿਲਣ ਬਾਅਦ ਮਜੀਠੀਆ ਜੇਲ੍ਹ ਚੋਂ ਬਾਹਰ ਆਏ ਸੀ। ਇਸ ਤੋਂ ਬਾਅਦ ਹੁਣ SIT Bikram Majithia ਨੂੰ ਸਮੇਂ-ਸਮੇਂ ਤੇ ਪੁੱਛਗਿੱਛ ਲਈ ਬੁਲਾਉਂਦੀ ਰਹਿੰਦੀ ਹੈ।